ਇੱਕ ਟਰੱਕ ਨੂੰ ਭਾਰੀ ਰਿਕਵਰੀ ਕੀਤੀ ਹੈ ਕਮਰਸ਼ੀਅਲ ਪਹਟੀ ਦੀ ਰਿਕਵਰੀ ਹੈ 10 ਪੁਆਇੰਟਲ 1000 ਕਿਜੀ ਕਾਪੀ ਹਸ ਬਰਾਮਦ ਕੀਤਾ ਗਿਆ ਜਦੋਂ ਸੀਆਈਏ ਉਤਾਰੀ ਟੀਮ ਨੇ ਪਿੰਡ ਹਸਰੋ ਤੋਂ ਤਰਨਤਕਾਰ ਕੋਲੋਂ ਦੇ ਇੱਕ ਟਰੱਕ ਨੂੰ ਕਾਬੂ ਕੀਤਾ ਇਹਦੇ ਵਿੱਚ ਦੋ ਦੇਸ਼ੀਆਂ ਹੜਸ ਦਿੱਤਾ ਇਸ ਮਾਰਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ੇਟ ਨਵਾਂ ਸ਼ਹਿਰ ਪੁਲਿਸ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕਰ ਰਹੀ ਹੈ ਜਿੱਥੇ ਡਿਮਾਂਡ ਸਾਈਡ ਨੂੰ ਕੱਟ ਕਰਨ ਲਈ ਲਗਾਤਾਰ ਅਵੇਰਨੈਸ ਪ੍ਰੋਗਰਾਮ ਕੀਤੇ ਜਾ ਰਹੇ ਨੇ ਉੱਥੇ ਹੀ ਸਪਲਾਈ ਚੇਨ ਨੂੰ ਤੋੜਨ ਲਈ ਅਸੀਂ ਐਂਡੀਪੀਐਸ ਦੀ ਪਰਚੇ ਰਜਿਸਟਰ ਕਰਦੇ ਹਾਂ ਤੇ ਕਾਫੀ ਰਿਕਵਰੀ ਵੀ ਕਰ ਰਹੇ ਹਾਂ ਉਸੇ ਲੜੀ ਦੇ ਵਿੱਚ ਸਾਡੀ ਟੀਮ ਜਿਹਦੇ ਵਿੱਚ ਐਸਪੀ ਇਨਵੈਸਟੀਗੇਸ਼ਨ ਡੀਐਸਪੀ ਨਵਾਸ਼ਹਿਰ ਡੀਐਸਪੀ ਇਨਵੈਸਟੀਗੇਸ਼ਨ ਇੰਚਾਰਜ ਸੀਏਈ ਇਹਨਾਂ ਦੀ ਟੀਮ ਨੇ ਇੱਕ ਟਰੱਕ ਜੋ ਭਾਰੀ ਰਿਕਵਰੀ ਕੀਤੀ ਹੈ ਕਮਰਸ਼ੀਅਲ ਕੁਆਟਿਟੀ ਦੀ ਰਿਕਵਰੀ ਹੈ 10 ਕਟਲ 1000 ਕਿਜੀ ਕਾਪੀ ਹਸ ਬਰਾਮਦ ਕੀਤੀ ਹੈ ਜਦੋਂ ਸੀਆਈਏ ਇੰਚਾਰਜ ਦੀ ਟੀਮ ਨੇ ਪਿੰਡ ਹਸਰੋ ਤੋਂ ਧਰਮਕੋਟ ਲਿਕਰੋੜ ਦੇ ਇੱਕ ਟਰੱਕ ਨੂੰ ਕਾਬੂ ਕੀਤਾ ਇਹਦੇ ਵਿੱਚੋਂ ਦੋ ਦੇਸ਼ੀਆਂ ਨੂੰ ਰੈਸਟ ਕੀਤਾ ਤਾਂ ਗੁਰਵਿੰਦਰ ਭਾਟਿਆ ਤੇ ਦੂਜਾ ਸ਼ੰਗਾਰਾ ਸਿੰਘ ਇਹ ਦੋਵੇਂ ਹਸਰਪੁਰ ਦੇ ਰਹਿਣ ਵਾਲੇ ਨੇ ਤਾਂ ਉੱਥੇ ਡੀਐਸਪੀ ਨਵਸ਼ਹਿਰ ਨੇ ਮੌਕੇ ਤੇ ਆ ਕੇ ਜਿਹੜੀ ਇਬਰਾਮਦੀ ਕਰਾਈ ਹੈ ਟੋਟਲ ਜਿਹੜੀ 1000 ਕਿਜੀ ਹੈ ਇਸ ਤੋਂ ਬਾਅਦ ਅਸੀਂ ਇਹਨਾਂ ਦੀ ਪੁੱਛਗਿੱਛ ਵੀ ਕਰ ਰਹੇ ਹੈਗੇ ਆ ਤੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਹੈਗੇ ਉਹ ਵੀ ਐਸਟੈਬਲਿਸ਼ ਕਰ ਰਹੇ ਹਾਂ ਜੋ ਹੁਣ ਤੱਕ ਦੀ ਕੁਝ ਕੁ ਤੋਂ ਸਾਹਮਣੇ ਆਇਆ ਹੈ ਕਿ ਪਿੱਛੋਂ ਰਾਜਸਥਾਨ ਤੋਂ ਜਿਹੜਾ ਹੈਗਾ ਇਹ ਪੋਪੀਅਸ ਕੋਲੇ ਆ ਰਹੇ ਸੀ ਤੇ ਅੱਗੇ ਕਿੱਥੇ ਇਹਨਾਂ ਨੇ ਸਪਲਾਈ ਕਰਨਾ ਸੀ ਉਹ ਸਾਰਾ ਵੀ ਅਸੀਂ ਪਰਚੇ ਦੇ ਵਿੱਚ ਲੈ ਕੇ ਆਵਾਂ। ਇਹ ਅਜੇ ਵੀ ਨਹੀਂ ਕਿਹਾ ਕਿ ਕਸਟਮਿਕ ਹੈ। ਇਹ ਜਿਹੜਾ ਇਹਨਾਂ ਤੇ ਹੁਣ ਤੱਕ ਸਾਡੀ ਜਾਸੂਸ ਦੇ ਵਿੱਚ ਇਹਨਾਂ ਦੇ ਖਿਲਾਫ ਪਹਿਲਾਂ ਹਜੇ ਤੱਕ ਕੋਈ ਪਰਚਾ ਨਹੀਂ ਹੈ। ਇਹਦੇ ਵਿੱਚ ਇੱਕ ਦੋਸ਼ੀ ਹੋਰ ਹੈ ਜਿਹਦਾ ਨਾਮ ਸਾਹਮਣੇ ਆਇਆ ਜਿਨ੍ਹਾਂ ਨੇ ਇਹਨੂੰ ਕਿਹਾ ਸੀਗਾ ਇਹ ਪੋਪੀਅਸ ਕੋਲੇ ਆਣ ਦੀ। ਉਹਦਾ ਨਾਮ ਦਵਿੰਦਰ ਕੁਮਾਰ ਉਰਫ ਲਾਲਾ ਤੇ ਉਹ ਸਲੋ ਰੋਡ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈਗਾ। ਤੇ ਉਹ ਵੀ ਇੱਕ ਅਕਿਊਜ਼ ਨਾਮਜ਼ਦ ਕਰ ਲਿਆ ਸੀ ਐ ਉਸ ਤੋਂ ਵੀ ਪੁੱਛ ਕੀਤੀ ਜਾਂਦੀ ਹੈ ਜਵਿੰਦਰ ਕੁਮਾਰ ਜੀ ਸਰ ਹੋਈ ਕਿ ਸਰ ਜਵਿੰਦਰ ਕੁਮਾਰ ਨਹੀਂ ਦਵਿੰਦਰ ਕਵਾਰ ਅਜੇ ਅਰੈਸਟ ਨਹੀਂ ਹੋਇਆ ਤੇ ਉਹਨੂੰ ਨਾਮਜ਼ਾਦ ਅਸੀਂ ਅਕਿਊਜ਼ਡ ਜਿਹੜਾ ਹੈਗਾ ਅਸੀਂ ਦੋਸ਼ੀ ਰੱਖਿਆ ਆਪਣਨ ਕਰਨੇ ਸੀ ਉਹਨੂੰ ਵੀ ਜਲਦੀ ਤੋਂ ਜਲਦੀ ਅਰੈਸਟ ਕਰ ਲੈ ਸਰ ਬੱਸ ਇਹ ਕਹ ਰਿਹਾ ਬੋਲੀਆਂ ਸਾਰੀਆਂ ਸੀਲ ਸੀ ਗਿਆ ਪੰਜ ਸੀ ਤੇ ਮਾਰਕਾ ਜਿਹੜਾ ਸੀ ਗੱਲ ਦੀ ਬੋਲੀਆਂ ਦੀ ਮਾਰਕਾ ਸੀ ਉਹ ਡਿਟੇਲ ਹੈ ਜੀ ਉਹ ਤੁਹਾਨੂੰ ਅਸੀਂ ਪ੍ਰੋਵਾਈਡ ਕਰਵਾ ਦਾਂਗੇ ਬਾਅਦ ਦੇ ਵਿੱਚ ਬੱਸ ਤਾਂ ਕਿ ਜਿਹੜੀ ਹੁਣ ਤੱਕ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕਰਤਾ ਹੈ ਤੇ ਇਹਨਾਂ ਦਾ ਉਹਦੇ ਵਿੱਚ ਜੋ ਵੀ ਰਿਮਾਂਡ ਮਿਲਦਾ ਉਸ ਤੋਂ ਬਾਅਦ ਕੁਛ ਇਚ ਕਰਕੇ ਸਾਰੀ ਫੇਰ ਤੋੜਨਾ ਸ਼ੇਅ ਇਹ ਜੋ ਅਸੀਂ ਤੋਂ ਕੁਝ ਕੁ ਕੀਤੀ ਹੈ ਇਹ ਪਹਿਲਾਂ ਵੀ ਜਿਹੜਾ ਹੈਗਾ ਉੱਥੋਂ ਲੈ ਕੇ ਆਂਦੇ ਰਹੇ ਨੇ ਬਟ ਕਿੰਨੀ ਵਾਰੀ ਲੈ ਕੇ ਆਏ ਹੈ ਉਸੇ ਕਿੰਨੇ ਟਾਈਮ ਤੋਂ ਕਰ ਰਹੇ ਹੋ ਸਾਰਾ ਡਿਟੇਲ ਅਸੀਂ ਦੇ ਦਿਆਂਗੇ ਅੱਛਾ ਆਲਰੇਡੀ ਪਹਿਲਾਂ ਕਰਦੇ ਸੀ ਕੰਮ ਇਹ ਜਿੱਥੋਂ ਲੈ ਕੇ ਆਏ Rajasthan ਤੋਂ ਬਟੇ ਜਿਹੜਾ ਦਵਿੰਦਰ ਹੈ ਉਹਨੇ ਹੀ ਮੰਗਵਾਇਆ ਸੀ ਜਦੋਂ ਉਹਨੂੰ ਅਰੈਸਟ ਕਰਾਂਗੇ ਤਾਂ ਉਸ ਤੋਂ ਹੀ ਗੱਲਾਂ ਸਾਹਮਣੇ ਆ ਗਈਆਂ ਕਿ ਅੰਦੇ ਕਿੱਥੇ ਦੇਵਾਸੀ ਜਾਂਨਾਂ ਨੇ Rajasthan ਤੋਂ ਲੈ ਕੇ ਲੇਕਿਨ 500 ਪਿੰਡ ਵਿੱਚ ਹੀ ਸੰਸਾਰ ਜਗ੍ਹਾ ਤੇ ਪਲਟੀ ਕਿਉਂ ਕਰ ਰਹੇ ਨੇ ਇਹ ਦਵਿੰਦਰ ਨੇ ਕਿਹਾ ਸੀਗਾ ਇਹਨਾਂ ਨੇ ਇਨਾ तो ਜਿਹੜੀ ਪੁੱਛਕਿਸ਼ ਤੋਂ ਮੁਤਾਬਿਕ ਕਿ ਦਵਿੰਦਰ ਨੇ ਜਿਹੜਾ ਇਹ ਲੋਕੇਸ਼ਨ ਚੋਜ਼ ਕੀਤੀ ਸੀ ਜਦੋਂ ਦਵਿੰਦਰ ਵੈਸਟ ਹੋਏਗਾ ਤਾਂ ਇਹ ਸਾਰੇ ਵੀ ਜਿਹੜੇ ਖੁਲਾਸੇ ਹੋ ਜਾਣਗੇ ਕਿੰਨੇ ਭੱਜ ਕਿੰਨੇ ਕਮਾ ਉਸ। ਕੀ ਵੀ ਪ੍ਰਾਈਸ ਦਾ ਨਹੀਂ ਹਜੇ ਸੰਬੰਧ ਇਹ ਨਹੀਂ ਕਿੰਨੇ ਲਈ ਹੈ। ਹਾਂਜੀ ਕੀਮਤ ਦੱਸਣੀ ਕਿੰਨੇ ਲਈ ਨਹੀਂ ਉਹ ਹਜੇ ਪੁੱਛਕਿਸ਼ ਕਰਨੀ ਬਾਕੀ ਹੈ ਜਿਸ ਤੋਂ ਉਹਨੂੰ ਪੇਸ਼ ਕਰਕੇ ਜਿਹੜਾ ਹੈਗਾ ਉਹਨਾਂ ਦਾ ਰਿਮਾਂਡ ਵੀ ਅਸੀਂ ਜਾਪ ਜਾ ਦੇਂਦਾ ਲਵਾਂਗੇ ਤਾਂ ਕਿ ਜਿਹੜਾ ਅੱਗੋਂ ਸਾਰਾ ਕਲਾਸ ਆਏ। ਇੱਕ ਲੈ ਕਿਥੇ ਤਸਵੀਰ। ਅੰਦਰ ਕਿਥੇ ਤਸਵੀਰ। ਲੋਕਲ ਤਸਵੀਰ। ਨੰਬਰੀ ਨੰਬਰੀ ਟਰੱਕ ਹੈਗਾ ਇਹ ਪੰਜਾਬ ਦਾ ਟਰੱਕ ਹੈ ਪੀਵੀ02 ਅਮ੍ਰਿਤਸਰ ਦਾ ਟਰੱਕ ਹੈਗਾ। ਉਹ ਵੀ ਅਸੀਂ ਦੇਖਾਂਗੇ ਕਿਹਦੇ ਨਾਮ ਦੇ ਉੱਤੇ ਹੈਗਾ। ਸਰ ਜਿਹੜੇ ਹੌਟਸਪੌਟ ਪੈਂਦੇ ਉਹਨਾਂ ਦੀ ਨਾਕੇ ਲੱਗੇ ਰਹਿਣਗੇ ਜਾਂ ਚੱਕ ਦਿੱਤੇ ਜਾਣਗੇ ਤੁੰਦ ਦੇ ਕਾਰਨ। ਨਹੀਂ ਜੀ ਨਹੀਂ ਬਿਲਕੁਲ ਜਿਹੜਾ ਹੈਗਾ ਹੌਟਸਪੌਟ ਪਿੰਡਾਂ ਦੇ ਵਿੱਚ ਉਹ ਵੀ ਸਾਡੀ ਕਾਰਵਾਈ ਚੱਲ ਰਹੀ ਹੈ ਜਿੱਥੇ